ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਤੇ ਬਾਈ ਅੱਜ ਆਪਾਂ ਆਏ ਹੋਏ ਆ ਟੈਂਕੀਆਂ ਦੇ ਗੋਲੇ ਲਾਉਣ ਵਾਸਤੇ, ਤੇ ਇਹਨਾਂ ਦੇ ਵਾਲ ਖਰਾਬ ਸੀਗੇ, CPVC ਵਾਲੇ ਵਾਲ ਲੱਗੇ ਤੇ ਆਪਾਂ ਨੇ ਹੁਣ ਬਰਾਸ ਵਾਲੇ ਲਾਏ ਆ FTMT ਲਾ ਕੇ। ਤੇ ਬਾਈ ਦੂਜੀਆਂ ਚਾਰ ਟੈਂਕੀਆਂ ਪਈਆਂ, ਦੋ ਦੇ ਲਾ ਤੇ ਦੋ ਦੇ ਰਹਿ ਗਏ। ਤੇ ਉਹ ਸਾਹਮਣੇ ਟੈਂਕੀ ਪਈ ਆ, ਉਹਦਾ ਵੀ ਲਾਉਣਾ ਗੋਲਾ। ਤੇ ਆਪਣਾ ਗੋਲਾ ਲੱਗਿਆ ਸ਼ਾਇਦ, ਆਪਾਂ ਲੈ ਕੇ ਆਏ ਆਪਾਂ। ਵਾਲ ਕਹਿੰਦੇ ਦੂਏ ਲਾਣੇ ਆ, CPVC ਲਾਣੇ ਨਹੀਂ ਬੰਦੇ ਕਹਿੰਦੇ। ਤੇ ਆਹ ਲਾਏਂਗੇ, ਪਿੱਤਲ ਵਾਲੇ ਵਾਲ ਲਾਉਂਗੇ। ਤੇ ਵੀ ਗੋਲਾ ਆਪਾਂ ਲਾ ਤਾ ਟੈਂਕੀ ਦੇ ਵਿੱਚ ਇਹਦਾ, ਪਿੱਤਲ ਵਾਲਾ ਖਰਾਬ ਹੋਇਆ ਵਾ ਤਾਂ, ਤੇ ਸੁਪਰੀਮ ਦਾ ਲਾਇਆ ਆਪਾਂ ਨੇ ਗੋਲਾ। ਤੇ ਉਹ ਟੈਂਕੀ ਨੂੰ ਬਾਈ ਲੱਗਿਆ ਹੋਇਆ ਪਹਿਲਾਂ ਹੀ, ਵਾਲ ਵੀ ਲਾਏ ਆ ਤੇ ਵਿੱਚ ਗੋਲੇ ਵੀ ਲੱਗੇ ਆ ਦੋ ਟੈਂਕੀਆਂ ਦੇ, ਖਰਾਬ ਹੋਏ ਵੇ ਤੇ। ਤੇ ਆਜੋ ਬਾਈ, ਉਹਦੀ ਫਿਟਿੰਗ ਦੀ ਕਰਦੇ ਆ ਤਿਆਰੀ। ਇਹਦਾ ਲਾਉਂਦੇ ਆਪਾਂ ਆਹ GI ਦਾ ਕਰਿਆ ਅੱਗੇ ਨਿੱਪਲ ਲਾ ਕੇ। ਪਾ ਤੇ ਬਈ ਆਪਾਂ ਨੇ ਵਾਲ, ਚੱਲਦੇ ਪਾਣੀ 'ਚ ਲੱਗਿਆ ਜੋੜ, ਉਹ ਆਪਾਂ ਬਣਾ ਨਹੀਂ ਸਕੇ ਬਾਈ ਵੀਡੀਓ। ਤੇ ਹੋ ਗਿਆ ਬਈ ਇਹਦਾ ਪ੍ਰੋਜੈਕਟ ਓਕੇ। ਆ ਜਾਓ ਬਾਈ ਹੁਣ ਥੱਲੇ ਮੋਟਰ ਦੇ ਪੁਆਇੰਟ ਦੇ ਵਾਲ ਵੀ ਬਾਈ ਖਰਾਬ ਹੋਏ ਵੇ ਆ, ਉਹ ਵੀ ਆਪਾਂ ਸਮਾਨ ਲੈ ਕੇ ਆਏ ਹੋਏ ਆ। ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਥੱਲੇ ਜਾ ਕੇ। ਪਿਆ ਸਮਾਨ ਉਹਦਾ। ਤੇ ਦੋ ਤਿੰਨ ਟੂਟੀਆਂ ਲਾਉਣੀਆਂ ਸ਼ਾਇਦ ਨੀਚੇ, ਰਿਪੇਅਰ ਦਾ ਕੰਮ ਹੈ ਬਾਈ। ਤੇ ਆ ਜਾਓ ਬਾਈ, ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਥੱਲੇ ਕਿਆ ਕਰਨਾ ਆਪਾਂ ਨੇ। ਆਹ ਲੱਗਿਆ ਬਾਈ ਆਪਣਾ CPVC ਦਾ ਸਮਾਨ ਸਾਰਾ ਹੀ, ਇਹ ਚੇਂਜ ਕਰਕੇ GI ਕਰਨਾ ਬਾਈ, ਵੀ ਬਰਾਸ ਦਾ ਕਰੂੰਗੇ, ਵਾਲ ਲਾਉਂਗੇ ਜਿਹੜੇ ਆਪਾਂ ਲੈ ਕੇ ਆਏ ਆ। ਤੇ ਇੱਥੇ ਆਪਣਾ ਮੇਨ ਕਨੈਕਸ਼ਨ ਹੋਇਆ ਵਾ, ਤੇ ਗੱਭੇ ਵਾਲ ਪਾ ਕੇ ਮੋਟਰ ਫਿੱਟ ਟੈਂਪਰੇਰੀ ਰੱਖੀ ਵੀ ਹੈ ਬਾਈ। ਤੇ ਇਹਦੇ ਸਾਰੇ ਵਾਲ ਚੇਂਜ ਕਰਕੇ ਬਰਾਸ ਦੇ ਲਾਉਣੇ ਆ। ਉਹ ਆਪਾਂ ਲੈ ਕੇ ਆਏ ਹਾਂ ਬਾਈ ਸਮਾਨ, ਤੁਹਾਨੂੰ ਦਿਖਾ।
ਨਿੱਪਲ ਨੁੱਪਲ ਪਾ ਕੇ ਬਾਈ ਕਰਦੇ ਆ ਸੈਟਿੰਗ ਇਹਦੀ। ਇਹ ਚੱਲਦੇ ਪਾਣੀ 'ਚ ਹੋਣਾ ਬਾਈ ਇਹ ਵੀ ਕੰਮ। ਪਾਣੀ ਫਰੈਸ਼ ਪਾਣੀ ਆਇਆ ਹੋਇਆ। ਆਹ ਕਰਦੇ ਆ ਬਾਈ ਫਰੈਸ਼ ਪਾਣੀ ਪੂਰਾ। ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੋਟਰ ਚੱਕਦੇ ਆਪਾਂ ਇੱਥੇ ਤੇ। ਵਾਲ ਸਾਰੇ ਇੱਥੇ ਖਰਾਬ ਹੋਏ ਹੋਏ ਵਾਲ, ਤਾਂ ਹੀ ਪਿੱਤਲ ਦੇ ਵਾਲ ਲਵਾ ਰਹੇ ਆ ਬਾਈ। ਚੜਾਈ ਨੂੰ ਖੋਲ੍ਹ ਕੇ। ਜਗ੍ਹਾ ਬਾਈ ਪੂਰੀ ਪੂਰੀ ਹੈ ਇਹਦੇ ਵਿੱਚ, ਤੇ ਯੂਨੀਅਨ ਪੈਣੇ ਵਾਸਤੇ ਜਗ੍ਹਾ ਬਚੀ ਨਹੀਂ ਹੈਗੀ। ਤੇ ਦੋ ਟੀਆਂ ਪਾ ਕੇ ਇਹਦੇ ਸਾਹਮਣੇ ਵਾਲ ਵੀ ਲੱਗਣੇ ਆ, ਇੱਦਾਂ ਲੱਗੂਗਾ ਬਾਈ ਇਹ। ਤੇ ਵਾਲ ਆਪਾਂ ਉਹ ਥੋੜ੍ਹਾ ਉੱਪਰ ਚੱਕ ਦੂੰਗੇ, ਤੇ ਥੋੜ੍ਹਾ ਜਿਹਾ ਇਹਨੂੰ ਜੋੜ ਲਾਉਣ ਵਾਸਤੇ ਬਈ ਆਹ ਐਲਬੋ ਖਾਲੀ ਕਰਨੀ ਪੈਣੀ ਹੈ। ਦੇਖਦੇ ਹਾਂ ਐਲਬੋ ਖਾਲੀ ਕਰਕੇ ਵੀ ਐਲਬੋ ਜਾਂ ਟੀ ਪਾਈਏ। ਫਿਰ ਬਾਈ ਇਹਦਾ ਆਪਾਂ ਯੂਨੀਅਨ ਲੈ ਕੇ ਆਏ ਤੇ ਵੈਸੇ ਗੱਭੇ ਪਾਉਣੇ ਵਾਸਤੇ, ਤੇ ਯੂਨੀਅਨ ਬਾਈ ਪੈਣਾ ਨਹੀਂ ਹੈ, ਜਗ੍ਹਾ ਪੂਰੀ ਪੂਰੀ ਹੈ। ਬਣਾਉਂਦੇ ਆ ਇਹਦੀ ਡਿਗਰੀ, ਪਹਿਲਾਂ ਇਹਨੂੰ ਪੱਕਾ ਕਰ ਲੈਂਦੇ ਹਾਂ ਬਾਹਰ, ਫਿਰ ਜਾ ਕੇ ਸਿੱਧਾ ਹੀ ਫਿੱਟ ਕਰ ਦੂੰਗਾ ਇਹਨੂੰ ਉੱਥੇ। ਸੈਟਿੰਗ ਪਲੇਨ ਬਾਈ ਆਪਣੀ ਚੇਂਜ ਹੋ ਗਈ ਤੇ ਹੁਣ ਮੋਟਰ ਪੱਕੀ ਫਿੱਟ ਕਰ ਦੇਣੀ ਹੈ। ਖੋਲ੍ਹ ਤੇ ਬਾਈ ਪੈਪ ਪੂਪ ਜੇ ਮੋਟਰ। ਤੇ ਬਾਹਰੋਂ ਕਨੈਕਸ਼ਨ ਜੋੜ ਕੇ ਬਾਲ ਪਾ ਕੇ ਤੇ ਬਈ ਮੋਟਰ ਪੱਕੀ ਯੂਨੀਅਨ ਲਾ ਕੇ ਜੋੜ ਦੇਣੀ, GI nipple ਲਾ ਕੇ, CPVC ਚੱਕ ਤੇ ਸਾਰੇ ਵਾਲ ਵੂਲ ਜੇ।
ਯੂਨੀਅਨ ਬਾਈ ਖੋਲ੍ਹ ਕੇ ਪੁਰਾਣਾ ਰੱਖ ਤਿਆ ਤੇ ਨਵਾਂ ਲਾਉਂਗੇ ਤੇ ਆਹ ਲਾਉਂਗੇ ਐਲਬੋ ਵੀ ਖੋਲ੍ਹ ਕੇ, ਛੋਟੀ ਐਲਬੋ ਲੱਗੂਗੀ, ਇਹਦਾ ਡਿਗਰੀ ਬਣ ਰਹੀ, ਉੱਪਰ ਚੱਕਦਾ ਮੂੰਹ, ਨਵੀਂ ਲਿਆਉਂਗੇ। ਆਹ ਪੀ ਕੇ ਆਹ ਲਓ ਜੀ, ਧੰਨਵਾਦ ਜੀ। ਇਹ ਪਲਾਟ ਦੇ ਸਾਹਮਣੇ ਵਾਲਾ ਕਿਹਦਾ ਜੀ?
ਇਹ ਪਤਾ ਨਹੀਂ, ਬਹੁਤ ਦੇਰ ਹੋ ਗਈ, ਕੋਈ ਆ ਗਿਆ ਮੈਨੂੰ ਹੁਣ ਤਾਂ। ਬਾਹਰ ਦੇ ਬੰਦਾ।
ਇੱਕ ਬੰਦੇ ਦਾ ਹੀ ਹੈ?
ਇੱਕ ਦਾ ਹੀ ਹੈ।
ਅੱਛਾ, ਲੰਬਾ ਪਿੱਛੇ ਤੱਕ ਨਾ ਪਲਾਟ।
ਲੰਬਾ ਜ਼ਿਆਦਾ, ਹਾਂ।
ਸੇਲ ਤੇ ਨਹੀਂ ਹੈਗਾ ਜੀ ਇਹ, ਹੈ ਨਾ? ਚਲੋ, ਐਵੇਂ ਗੱਡੀਆਂ ਗੁੱਡੀਆਂ ਖੜ੍ਹਨੇ ਨੂੰ ਠੀਕ ਹੈ।
ਵੇਚਣ ਵੂਚਣ ਵਾਸਤੇ ਰੱਖਿਆ ਵਾ ਨਾ।
ਅੱਛਾ ਜੀ।
ਹਾਂ, ਇੱਕ ਬਹੁਤ ਦੇਰ ਦਾ ਸੱਤ ਵੀ ਪਹਿਲਾਂ ਹੁੰਦਾ ਜਦ ਅਸੀਂ ਆਏ।
ਇਹ ਗੱਡੀਆਂ ਫਿਰ ਆਪਣੀਆਂ ਖੜ੍ਹੀਆਂ?
ਹਾਂ, ਇੱਥੇ ਖੜ੍ਹਾ ਕੇ ਦਿੰਦੇ ਵਿਹਲੇ ਕਰਕੇ।
ਚਲੋ ਆਹੋ, ਨਹੀਂ ਤਾਂ ਫਿਰ ਗਲੀ 'ਚ ਖੜ੍ਹਦੀ ਗੱਡੀ, ਹੈ ਨਾ? ਹਾਂ। GI fitting ਬਈ ਬਹੁਤ ਦੇਰ ਬਾਅਦ ਕਰੀ ਆਪਾਂ ਨੇ ਅੱਜ। ਤੇ ਜ਼ਿਆਦਾਤਰ CPVC ਕਰਦੇ ਤੇ ਅੱਜ GI ਦੇ ਯੂਨੀਅਨ ਲੱਗੇ ਆ। ਤੇ ਮੋਟਰ ਦੀ ਫਿਟਿੰਗ ਬਈ ਆਪਾਂ ਨੇ ਕੰਪਲੀਟ ਕਰਤੀ। ਤੇ ਟੂਟੀਆਂ ਕਹਿੰਦੇ ਬਈ ਲਾਉਣੇ ਨੂੰ ਹੋਰ, ਲੋਹੇ ਦੀਆਂ ਟੂਟੀਆਂ ਲੈ ਕੇ ਆਏ ਆਪਾਂ। ਅੰਕਲ ਜੀ, ਪੁੱਛ ਕੇ ਲਾਉਂਦੇ ਆ ਬਈ ਕਿੱਥੇ ਕਿੱਥੇ ਲਾਉਣੀਆਂ ਟੂਟੀਆਂ। ਆਹ ਟੂਟੀਆਂ ਲਾਉਂਗੇ ਬਈ ਆਪਾਂ ਨੋਜ਼ਲ ਵਾਲੀਆਂ। ਤੇ ਇੱਕ ਤਾਂ ਮੇਰੇ ਖਿਆਲ ਨਾਲ ਸ਼ਾਇਦ ਇੱਥੇ ਲਾਉਣੀ ਆ, ਬਾਕੀ ਪੁੱਛ ਲੈਂਦੇ ਅੰਕਲ ਨੂੰ ਫੋਨ ਕਰਕੇ।